Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪੇਚਾਂ ਵਾਲੇ ਪਰਨੇ ਦੀ, ਜਿਸ ਦੀ ਲੈਂਥ ਹੈਗੀ ਆ 3.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਪਹਿਲਾਂ ਜਿਹੜਾ ਆਪਾਂ ਸਾਈਡ ਦੇ ਉੱਤੇ ਹਲਕਾ ਢਿੱਲਾ ਰੱਖ ਕੇ ਜੂੜਾ ਕਰਾਂਗੇ, ਫਿਰ ਉਸ ਤੋਂ ਬਾਅਦ ਜੂੜਾ ਦੀ ਸਾਈਡ ਦੇ ਉੱਤੇ ਇੱਕ ਲੜ ਲਿਆ ਕੇ ਉਸ ਦੇ ਉੱਪਰ ਜਿਹੜਾ ਆਪਾਂ ਦੂਸਰਾ ਲੜ ਲਿਆਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਨੇ ਇਸ ਲੜ ਨੂੰ ਸਾਫ਼ ਕਰਨਾ, ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਖਿੱਚ ਕੇ ਪ੍ਰੋਪਰ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਪ੍ਰੋਪਰ ਬੈਕ ਤੱਕ ਸਾਫ਼ ਕਰਨਾ। ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਪੂਰਾ ਟਾਈਟ ਕਰਕੇ ਜਿਹੜਾ ਤੁਸੀਂ ਨੇ ਲੜ ਨੂੰ ਲਗਾ ਦੇਣਾ ਜੀ। ਹੁਣ ਜਿਹੜਾ ਹੁਣ ਤੁਸੀਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਜਿਹੜਾ ਤੁਹਾਡਾ ਪਿਛਲਾ ਜਿਹੜਾ ਤੁਹਾਡਾ ਬਾਕੀ ਵਾਲਾ ਲੜ ਰਹੂਗਾ ਉਸ ਨੂੰ ਆਪਾਂ ਬੈਕ ਤੋਂ ਦੱਬ ਦੇਵਾਂਗੇ। ਇਸ ਲੜ ਨੂੰ ਉੱਪਰੋਂ ਹੁਣ ਚੰਗੀ ਤਰ੍ਹਾਂ ਫੋਲਡ ਕਰਾਂਗੇ। ਉੱਪਰੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਫਰੰਟ ਦੇ ਉੱਤੋਂ ਇੱਕ ਜਿਹੜਾ ਤੁਸੀਂ ਨੇ ਇਸ ਲੜ ਨੂੰ ਫਰੰਟ ਦੇ ਉੱਤੋਂ ਇੱਕ ਲੜ ਨੂੰ ਤੁਸੀਂ ਨੇ ਜਿਹੜਾ ਫੋਲਡ ਕਰਨਾ ਜੀ। ਫਿਰ ਉਸ ਤੋਂ ਬਾਅਦ ਲੜ ਨੂੰ ਹਲਕਾ ਖਿੱਚ ਕੇ ਇਸ ਲੜ ਨੂੰ ਤੁਸੀਂ ਨੇ ਡਬਲ ਫੋਲਡ ਕਰਕੇ ਤੇ ਬੈਕ ਤੱਕ ਸਾਫ਼ ਕਰਨਾ। ਹੁਣ ਇਸ ਲੜ ਨੂੰ ਜਿਹੜਾ ਤੁਸੀਂ ਡਬਲ ਫੋਲਡ ਕਰਕੇ ਤੇ ਬੈਕ ਤੱਕ ਲੜ ਨੂੰ ਸਾਫ਼ ਕਰਨਾ ਜੀ। ਤੇ ਜਿਹੜਾ ਹੁਣ ਆਪਣਾ ਜਿਹੜਾ ਤੁਹਾਡਾ ਉੱਪਰੋਂ ਸਿਰ ਨੰਗਾ ਹੋਊਗਾ, ਉਸ ਨੂੰ ਆਪਾਂ ਇਸ ਲੜ ਦੇ ਸਿਰ ਇਸ ਲੜ ਦੇ ਵਿੱਚ ਦੇਖ ਕੇ ਆਪਣਾ ਜਿਹੜਾ ਸਿਰ ਉਹ ਕਵਰ ਕਰਾਂਗੇ। ਹੁਣ ਆਪਾਂ ਬਾਜ ਫੇਰ ਕੇ ਜਿਹੜਾ ਇਸ ਲੜ ਦਾ ਜਿਹੜਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰਾਂਗੇ ਜੀ। ਪ੍ਰੋਪਰ ਆਪਾਂ ਜਿਹੜਾ ਪ੍ਰੋਪਰ ਤੁਸੀਂ ਨੇ ਜਿਹੜਾ ਆਪਣਾ ਇਹਨਾਂ ਲੜਾਂ ਦਾ ਫਾਸਲਾ ਉਹ ਤੁਸੀਂ ਨੇ ਸੇਮ ਰੱਖਣਾ, ਕਿਸੇ ਵੀ ਲੜ ਦਾ ਤੁਹਾਡਾ ਫਾਸਲਾ ਵੱਧ ਘੱਟ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਜਿਹੜਾ ਸਿਰ ਕਵਰ ਕਰਕੇ ਤੇ ਇਸ ਲੜ ਨੂੰ ਬੈਕ ਤੱਕ ਟਾਈਟ ਕਰਕੇ ਲਗਾ ਦੇਵਾਂਗੇ। ਹੁਣ ਬੈਕ ਤੱਕ ਪ੍ਰੋਪਰ ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਸਾਫ਼ ਕਰ ਲਵਾਂਗੇ। ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ, ਤੀਸਰੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਤੇ ਉੱਪਰੋਂ ਲੜ ਨੂੰ ਜਿਹੜਾ ਤੁਸੀਂ ਫੋਲਡ ਕਰਨਾ ਜੀ। ਉਸ ਤੋਂ ਬਾਅਦ ਇਸ ਲੜ ਨੂੰ ਅੱਖ ਤੱਕ ਖਿੱਚਣ ਤੋਂ ਬਾਅਦ ਫਰੰਟ ਦੇ ਉੱਤੇ ਜਿਹੜਾ ਅਗਰ ਤੁਸੀਂ ਫੋਲਡ ਕਰਨਾ ਜੀ। ਇੱਕ ਲੜ ਨੂੰ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਨੂੰ ਤੁਸੀਂ ਜਿਹੜਾ ਇੱਕ ਵਾਰ ਫੋਲਡ ਕਰ ਦੇਣਾ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਤੁਸੀਂ ਇਸ ਲੜ ਨੂੰ ਡਬਲ ਫੋਲਡ ਕਰਕੇ ਤੇ ਬੈਕ ਤੱਕ ਸਾਫ਼ ਕਰਕੇ ਲਗਾ ਸਕਦੇ ਹੋ। ਜੇਕਰ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਤੇ ਸਹੀ ਆ ਜਾਂਦਾ ਹੈ, ਮੋਟਾ ਆ ਜਾਂਦਾ ਹੈ, ਪ੍ਰੋਪਰ ਸਾਫ਼ ਆ ਜਾਂਦਾ ਹੈ, ਤੁਸੀਂ ਉਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਲਗਾ ਸਕਦੇ ਹੋ। ਜੇਕਰ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਤੇ ਸਾਫ਼ ਜਾਂ ਫਿਰ ਮੋਟਾ ਨਹੀਂ ਆਉਂਦਾ, ਤੁਸੀਂ ਉਸ ਲੜ ਨੂੰ ਡਬਲ ਫੋਲਡ ਕਰ ਸਕਦੇ ਹੋ। ਹੁਣ ਤੁਸੀਂ ਇਹਨਾਂ ਲੜਾਂ ਦੇ ਵਿੱਚ ਬਾਜ ਫੇਰ ਕੇ ਆਪਾਂ ਇਹਨਾਂ ਲੜਾਂ ਨੂੰ ਸਾਫ਼ ਕਰਨਾ।
ਬੈਕ 'ਤੇ ਵੀ ਜਿਹੜੇ ਤੁਹਾਡੇ ਵਲ ਹੋਣਗੇ, ਉਹਨਾਂ ਵਲਾਂ ਨੂੰ ਤੁਸੀਂ ਕੱਢ ਲੈਣਾ ਜੀ। ਜਿਹੜਾ ਤੁਸੀਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ ਅਤੇ ਇਸ ਲੜ ਦੀ ਪੂਣੀ ਨੂੰ ਖੋਲ੍ਹ ਲਵਾਂਗੇ। ਫਿਰ ਉਸ ਤੋਂ ਬਾਅਦ ਪਹਿਲਾਂ ਉੱਪਰ ਪੱਲਾ ਇਕੱਠਾ ਕਰਾਂਗੇ। ਉੱਪਰ ਪੱਲਾ ਇਕੱਠਾ ਕਰਨ ਤੋਂ ਬਾਅਦ ਥੱਲੇ ਪੱਲਾ ਇਕੱਠਾ ਕਰਕੇ ਉੱਪਰ ਨੂੰ ਫੋਲਡ ਕਰ ਦੇਵਾਂ। ਫਿਰ ਇਸ ਤੋਂ ਬਾਅਦ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਵੀ ਆਪਾਂ ਸੈੱਟ ਕਰ ਲਵਾਂਗੇ। ਇਸ ਲੜ ਨੂੰ ਜਿਹੜਾ ਤੁਸੀਂ ਅੱਖ ਤੱਕ ਖੋਲ੍ਹ ਲੈਣਾ ਜੀ। ਹੁਣ ਇਸ ਲੜ ਨੂੰ ਹੁਣ ਤੁਸੀਂ ਨੇ ਜਿਹੜਾ ਆਪਾਂ ਤੁਸੀਂ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਖਿੱਚਣ ਤੋਂ ਬਾਅਦ ਇਸ ਲੜ ਨੂੰ ਤੁਸੀਂ ਨੇ ਫਰੰਟ ਦੇ ਤੋਂ ਇੱਕ ਵਾਰ ਫੋਲਡ ਕਰਨਾ। ਇੱਕ ਲੜ ਨੂੰ ਫੋਲਡ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਵੀ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਫੋਲਡ ਕਰਕੇ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਅਤੇ ਹੁਣ ਜਿਹੜਾ ਆਪਾਂ ਹੁਣ ਇਸ ਲੜ ਦੇ ਵਿੱਚ ਵੀ ਬਾਜ ਫੇਰ ਕੇ ਜਿਹੜਾ ਤੁਸੀਂ ਨੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰ ਲੈਣਾ। ਇਸ ਤੋਂ ਅਗਲਾ ਲੜ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਤੁਸੀਂ ਨੇ ਲੜ ਨੂੰ ਬੈਕ ਤੋਂ ਪਿੰਚ ਕਰਨਾ ਅਤੇ ਇਸ ਲੜ ਨੂੰ ਵੀ ਜਿਹੜਾ ਤੁਸੀਂ ਅੱਖ ਤੱਕ ਖਿੱਚ ਲੈਣਾ। ਇਸ ਲੜ ਨੂੰ ਤੁਸੀਂ ਅੱਖ ਤੱਕ ਖਿੱਚ ਲੈਣਾ ਜੀ। ਹੁਣ ਇਸ ਲੜ ਨੂੰ ਤੁਸੀਂ ਅੱਖ ਤੱਕ ਖਿੱਚਣ ਤੋਂ ਬਾਅਦ ਇਸ ਲੜ ਨੂੰ ਪ੍ਰੋਪਰ ਸਾਫ਼ ਕਰਨਾ। ਹੁਣ ਇਸ ਲੜ ਨੂੰ ਅੱਖ ਤੱਕ ਖਿੱਚਣ ਤੋਂ ਬਾਅਦ ਉੱਪਰੋਂ ਲੜ ਨੂੰ ਜਿਹੜਾ ਤੁਸੀਂ ਸਾਫ਼ ਕਰ ਲੈਣਾ। ਉੱਪਰੋਂ ਵੀ ਜਿਹੜਾ ਇਸ ਲੜ ਨੂੰ ਪ੍ਰੋਪਰ ਸਾਫ਼ ਕਰਨਾ ਜੀ। ਅਤੇ ਉਸ ਤੋਂ ਬਾਅਦ ਆਪਾਂ ਨੇ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਤੁਸੀਂ ਇਸ ਲੜ ਨੂੰ ਫੋਲਡ ਕਰ ਦਿਓ, ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਫਿਰ ਇਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਕਰਕੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਜੀ। ਹੁਣ ਇਸ ਲੜ ਨੂੰ ਜਿਹੜਾ ਤੁਸੀਂ ਬੈਕ ਤੱਕ ਸਾਫ਼ ਕਰਕੇ ਲਗਾ ਦਿਓ, ਲਗਾ ਦੇਣਾ ਜੀ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਜਿਹੜਾ ਤੁਹਾਡਾ ਫਾਸਲਾ ਹੋਊਗਾ, ਇਸ ਲੜ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਆਪਾਂ ਸੈੱਟ ਕਰ ਲਵਾਂਗੇ। ਤੁਸੀਂ ਨੇ ਹੁਣ ਇਸ ਲੜ ਦੇ ਵਿੱਚ ਵੀ ਬਾਜ ਫੇਰ ਕੇ ਇਸ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰ ਲੈਣਾ।
ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਜਿਹੜਾ ਤੁਸੀਂ ਇਹਨਾਂ ਸਾਰੇ ਲੜਾਂ ਦਾ ਫਾਸਲਾ ਸੈੱਟ ਕਰ ਲੈਣਾ ਤੇ ਜਿਹੜਾ ਆਪਣਾ ਪਰਨੇ ਦੀ ਸ਼ੇਪ ਹੋਊਗੀ, ਪਰਨੇ ਦੀ ਸ਼ੇਪ ਨੂੰ ਵੀ ਸੈੱਟ ਕਰ ਲੈਣੀ। ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਆਖਰੀ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਆਪਾਂ ਇਸ ਲੜ ਨੂੰ ਜਿਹੜਾ ਸਿੱਧਾ ਲਗਾਵਾਂਗੇ ਜੀ। ਇਸ ਲੜ ਨੂੰ ਅੱਖ ਤੱਕ ਖਿੱਚ ਕੇ ਜਿਹੜਾ ਪ੍ਰੋਪਰ ਆਪਾਂ ਸਾਫ਼ ਕਰ ਲਵਾਂਗੇ ਤੇ ਉੱਪਰੋਂ ਲੜ ਨੂੰ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਸਿੱਧਾ ਸਿੱਧਾ ਹੀ ਜਿਹੜਾ ਆਪਾਂ ਲਗਾ ਦੇਵਾਂਗੇ। ਜਿਹੜਾ ਆਪਣਾ ਇਸ ਤੋਂ ਪਹਿਲਾਂ ਲੜ ਲਗਾਇਆ ਸੀਗਾ ਪੰਜਵਾਂ ਲੜ, ਉਸ ਲੜ ਦੇ ਥੱਲੇ ਜਿਹੜਾ ਆਪਾਂ ਇਸ ਲੜ ਨੂੰ ਦੱਬ ਦੇਵਾਂਗੇ ਚੰਗੀ ਤਰ੍ਹਾਂ। ਹੁਣ ਇਸ ਲੜ ਨੂੰ ਜਿਹੜਾ ਆਪਾਂ ਇਸ ਲੜ ਛੇਵੇਂ ਲੜ ਥੱਲੇ ਤੁਸੀਂ ਨੇ ਦੱਬ ਦੇਣਾ। ਜਿਹੜਾ ਹੁਣ ਤੁਹਾਡਾ ਪਰਨਾ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਪਰਨੇ ਦੀ ਜਿਹੜੀ ਆਪਾਂ ਤੁਸੀਂ ਨੇ ਬਾਕੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਕਰ ਲੈਣੀ। ਸਾਰੇ ਪੇਚਾਂ ਦਾ ਜਿਹੜਾ ਤੁਹਾਡਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਵੀ ਸੈੱਟ ਕਰ ਲੈਣਾ ਤੇ ਜਿਹੜੇ ਬਾਕੀ ਪਰਨੇ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਪ੍ਰੋਪਰ ਕਰ ਲੈਣੀ ਜੀ। ਤੇ ਜਿਹੜੇ ਆਪਣਾ ਪਰਨੇ ਦੀ ਸ਼ੇਪ ਹੋਊਗੀ, ਉਸ ਸ਼ੇਪ ਨੂੰ ਵੀ ਸੈੱਟ ਕਰਨਾ ਤੇ ਬੈਕ 'ਤੇ ਵੀ ਜਿਹੜੇ ਤੁਹਾਡੇ ਵਲ ਹੋਣਗੇ ਉਹਨਾਂ ਵਲਾਂ ਨੂੰ ਕੱਢ ਦੇਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।